ਤੇ ਮੈਂ ਇਹ ਦੱਸਣਾ ਚਾਹੁੰਦਾ, ਅਸੀਂ ਦੋਵੇਂ ਵਿਹਲੇ ਆ। ਜੇ ਕੋਈ ਬੰਦਾ, ਕੋਈ ਬਿਜ਼ਨਸਮੈਨ ਵਾਲਾ ਕੋਈ ਵੀਡੀਓ ਸਾਡੀ ਵੇਖ ਰਿਹਾ ਹੈ।
So hello guys, welcome to my new vlog. ਸਵਾਗਤ ਕਰਦਾ ਆਪਾਂ ਨਵੇਂ ਵਲੌਗ ਦੇ ਵਿੱਚ ਤੇ ਅੱਜ ਮੇਰਾ ਵਾ ਪਹਿਲਾ ਦਿਨ ਨਵੀਂ ਜੌਬ ਦੇ ਵਿੱਚ, ਤੇ ਵਾਹਿਗੁਰੂ ਭਲੀ ਕਰੇ, ਤਰੱਕੀਆਂ ਬਖਸ਼ੇ। ਤੇ ਵੇਖਦੇ ਅੱਜ ਦਾ ਦਿਨ ਕਿੱਦਾਂ ਰਹਿੰਦਾ ਵਾ, ਤੇ ਸ਼ਾਮਾਂ ਨੂੰ ਤੁਹਾਨੂੰ ਅੱਗੇ ਦੱਸੂਗਾ ਮੈਂ ਕੀ ਹਿਸਾਬ ਕਿਤਾਬ ਸੀ ਉੱਥੋਂ ਦਾ, ਕਿੱਦਾਂ ਦਾ ਦਿਨ ਰਿਹਾ। ਤੇ ਹੁਣ ਜਾਂਦੇ ਆ, ਹੁਣ ਟਾਈਮ ਹੋ ਗਿਆ ਸਾਢੇ ਨੌ ਦਾ, ਉੱਥੇ ਮਤਲਬ ਵੀ ਹਾਜ਼ਰੀ ਪੈਣੀ ਆ ਤੇ ਮੈਂ ਪਹਿਲੋਂ ਤੁਰੂੰਗਾ ਤੇ ਫੇਰ ਹੀ ਸਾਢੇ ਨੌ ਵਜੇ ਤੱਕ ਪਹੁੰਚੂਗਾ। ਤੇ ਚਲੋ ਮਿਲਦੇ ਕੋਈ ਰਾਹ ਦੇ ਵਿੱਚ ਇੱਕ ਦੀ ਕਲਿੱਪ ਲੈਂਦੇ ਆ, ਬਾਕੀ ਤੁਸੀਂ ਦੇਖ ਹੀ ਸਕਦੇ ਜੇ। ਤੇ ਚੱਲਦੇ ਹੁਣ, ਇੰਦਰ ਬੈਠਾ।
Best of luck, best of luck.
ਹਾਂ, Thank you. ਤੇ ਚਲੋ ਚੱਲਦੇ ਹੁਣ ਆਪਾਂ ਕੰਮ ਤੇ ਸਿੱਧਾ ਹੀ, ਕੰਮ ਨਹੀਂ ਡਿਊਟੀ ਕਿੰਨੇ ਹਾਂ, ਡਿਊਟੀ ਤੇ ਜਾਂਦੇ ਆ। ਸੋ ਗਾਇਸ ਹੁਣੇ ਹੁਣੇ ਪਹੁੰਚੇ ਆ ਘਰੇ, ਚੱਲ ਹੋਇਆ ਤੇ ਹੁਣੇ ਹੁਣੇ ਪਹੁੰਚੇ ਘਰੇ।
ਹੈਲੋ।
ਉੱਥੋਂ ਹੁੰਦੀ ਹੈ ਛੇ ਵਜੇ ਮਤਲਬ ਵੀ ਛੁੱਟੀ ਹੋ ਜਾਂਦੀ ਕਿਸੇ ਵੇਲੇ, ਉਦੋਂ ਟਾਈਮ ਲੱਗਦਾ ਜਦੋਂ ਮਤਲਬ ਗੱਡੀ ਡਿਲੀਵਰੀ ਦੇਣੀ ਹੁੰਦੀ ਨਾ ਕਿਸੇ ਨੂੰ, ਉਦੋਂ ਟਾਈਮ ਲੱਗਦਾ ਵਾ। ਉੱਦਾਂ ਛੇ ਵਜੇ ਅੱਜ ਮੈਨੂੰ ਛੁੱਟੀ ਹੋ ਗਈ ਆ, ਪਹਿਲਾ ਦਿਨ ਹੀ ਵਧੀਆ ਰਿਹਾ। ਤੇ ਗਾੜੀ ਵੀ ਵੇਖੋ ਹੁਣ ਕੀ ਬਣਦਾ, ਗਾੜੀ ਜਿੱਦਾਂ ਜਿੱਦਾਂ ਪੁਰਾਣੇ ਹੋਈ ਜਾਵਾਂਗੇ ਉੱਦਾਂ ਦਾ ਐਕਸਪੀਰੀਅੰਸ ਆਈ ਜਾਊ ਉੱਥੋਂ ਦਾ। ਤੇ ਹੁਣ ਇਹ ਜੇ ਖਲੋਤੇ ਆ ਗਏ, ਤੇ ਬਾਕੀ ਦਾ ਵਲੌਗ ਹੁਣ ਕਰਦੇ ਹਾਂ ਸ਼ਾਮੀ ਕੰਟੀਨਿਊ, ਕਿਉਂਕਿ ਸਵੇਰੇ ਸਾਰੀ ਦਿਹਾੜੀ ਉੱਥੇ ਆ ਤੇ ਵਲੌਗ ਜ਼ਿਆਦਾ ਬਣਦਾ ਨਹੀਂ, ਤੁਹਾਨੂੰ ਪਤਾ ਨਾ ਉੱਥੇ ਵੀ ਨਹੀਂ ਬਣਾ ਸਕਦਾ, ਹਲੇ ਨਵਾਂ ਨਵਾਂ ਕੰਮ ਹੈ, ਫਿਰ ਬੁਰੇ ਲੱਗੇ ਤੇ ਅਗਲੇ ਸੋਚਦੇ ਆ। ਤੇ ਹੁਣ ਕਰਦੇ ਹਾਂ ਵਲੌਗ ਕੰਟੀਨਿਊ ਫੇਰ ਸ਼ਾਮਾਂ ਦਾ, ਸਵੇਰ ਦਾ ਥੋੜ੍ਹਾ ਬਹੁਤ ਹੈਗਾ ਸੀ ਜਾਣ ਦਾ, ਹੁਣ ਦਾ ਵਲੌਗ ਫੇਰ ਕੰਟੀਨਿਊ ਕਰਦੇ ਹਾਂ। ਸੋ ਗਾਇਸ ਹੁਣ ਜਾਂਦੇ ਹਾਂ ਘੁੰਮ ਫਿਰਦੇ ਨੇ, ਮੈਂ ਆ ਕੇ ਫੋਨ ਦਿੱਤਾ ਚਾਰਜ ਲਾ, ਤੇ ਤਾਂ ਕਰਕੇ ਵਲੌਗ ਨਹੀਂ ਜ਼ਿਆਦਾ ਬਣਿਆ ਮੇਰੇ ਕੋਲ ਹੁਣ ਫੇਰ ਆ ਕੇ, ਕਿਉਂਕਿ ਫੋਨ ਚਾਰਜ ਕਰੂੰ ਤੇ ਫੇਰ ਬਣਨਾ, ਕਿਉਂਕਿ ਸਵੇਰ ਦੇ ਉੱਥੇ ਫੋਨ ਚਾਰਜ ਲਾਇਆ ਨਹੀਂ, ਇਹਦਾ ਕਰਕੇ ਫਿਰ ਹੁਣ ਮੈਂ ਚਾਰਜ ਲਾਇਆ ਫੋਨ। ਤੇ ਹੁਣ ਨਿਕਲੇ ਹਾਂ ਬਾਹਰ, ਤੁਰਦੇ ਫਿਰਦੇ ਆ ਦੋ ਤਿੰਨ ਮਿੰਟ ਬਾਅਦ ਫਿਰ ਰਾਤ ਨੂੰ ਚਲੋ ਜਾਂ ਕਰਨੀ ਸੈਰ ਸੂਰ ਜਿਹੜੀ ਕਰਨੀ, ਮੈਂ ਡੈਡੀ ਦੇ ਅੰਦਰ ਜਾਂਦੇ ਨੇ, ਹੁਣ ਚਿਰ ਪਹਿਲਾਂ ਹੀ ਤੁਰ ਫਿਰ ਲਈਏ ਘੜੀ।
Do subscribe channel. ਐ ਆਪਾਂ ਸ਼ਾਰਟ ਪਾਉਣਾ ਹੁਣ ਚੱਲ ਇੰਦਾ।
ਹਾਂ, ਚੈਨਲ ਨੂੰ ਸਬਸਕ੍ਰਾਈਬ ਕਰੋ ਜਿੰਨਾ ਵੀ ਹੋ ਸਕਦਾ, ਗਾਂਹ ਦੇ ਗਾਂਹ ਸ਼ੇਅਰ ਕਰੋ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ। ਤੇ ਤੁਹਾਡੇ ਭੈਣ ਭਰਾਵਾਂ ਨਾਲ ਹੀ ਅਸੀਂ ਆ,
ਉਹ ਜਾਣ ਦਾ ਦੰਦ ਦਿਖਣ ਡਿਆ ਸੀ ਇਕੱਲੇ, ਹੱਸਣ ਡਿਆ ਵੇਖ ਕੇ ਆ ਮੂੰਹ ਦਿਖਣ ਨਹੀਂ ਡਿਆ ਉਹਦਾ।
ਹਾਂ ਤੁਹਾਡੇ ਭੈਣ ਭਰਾਵਾਂ ਨਾਲ ਹੀ ਅਸੀਂ ਆ, ਤੁਸੀਂ ਸਾਡੀ ਸਪੋਰਟ ਕਰੋਗੇ ਤੇ ਅਸੀਂ ਵੀ ਕਿਸੇ ਦੀ ਸਪੋਰਟ ਕਰਨ ਵਾਲੇ ਬਣਾਂਗੇ। ਜੇ ਤੁਸੀਂ ਸਾਡੀ ਕਰੋਗੇ ਅਸੀਂ ਗਾਂਹ ਕਿਸੇ ਦੀ ਕਰਨ ਵਾਲੇ ਸਪੋਰਟ ਬਣਾਂਗੇ, ਕਿਉਂ ਵੀ ਇੱਦਾਂ ਹੀ ਆ। ਤੇ ਆ ਚਲੋ ਚੱਲਦੇ ਤੁਰ ਫਿਰ ਲਈਏ ਦੋ ਮਿੰਟ। ਮੈਂ ਸਵੇਰ ਦੀਆਂ ਦੋ ਰੋਟੀਆਂ ਖਾ ਕੇ ਗਿਆ ਤੇ ਬਾਅਦ ਭੁੱਖ ਹੀ ਲੱਗੀ ਸਾਰੀ ਦਿਹਾੜੀ ਮੇਰੀ, ਕਿਉਂਕਿ ਨਵਾਂ ਦਿਨ ਹੀ ਹੋਰ ਤਰ੍ਹਾਂ ਦਿਲ ਹੁੰਦੀ ਨਾ ਬੰਦੇ ਦੇ ਮਨ 'ਚ, ਤੇ ਕੀ ਉਹਨੂੰ ਕਹਿੰਦੇ ਹੁੰਦੇ ਆ ਨਰਵਸ ਜਿਹਾ ਅੱਜ ਸਾਰੀ ਦਿਹਾੜੀ ਦੇ। ਤੇ ਉੱਥੇ ਹੈਂ ਹੁਣ ਗਈ ਇਹ ਲਾਈਟ, ਲਾਈਟ ਚਲ ਗਈ ਆ, ਪਰ ਇਹ ਆ ਵੀ ਤੁਹਾਨੂੰ ਲਾਈਟ ਵਿੱਚ ਦਿਖਣਾ ਕੁਛ ਵੀ ਨਹੀਂ ਆ,
ਓਏ ਦੀ ਸੁਣ
ਇਧਰ।
ਆਵਾਜ਼ ਤੁਹਾਨੂੰ ਇੱਕ ਬੰਦੇ ਦੀ ਸੁਣਨਾ, ਪੂਰੀ ਫੁੱਲ ਆਵਾਜ਼ ਆਉਣ ਡਈ ਆ।
ਉਹ ਨਹੀਂ ਨਹੀਂ, ਉਹ ਮੇਰੀ ਗੱਲ ਸੁਣ ਪਹਿਲਾਂ।
ਆ ਵੇਖੋ,
ਓਏ ਦੀ ਸੁਣ ਲਾ, ਦੱਸੀ।
ਦੱਸੋ।
ਕਹਿੰਦਾ ਮੈਂ ਕਹਿਣ ਡਿਆ ਮਾ ਕੰਮ ਮਾ ਕੰਮ 'ਚ ਐਕਸਪੀਰੀਅੰਸ ਹੀ ਲਿਖਣਾ ਰਿਜ਼ਿਊਮ 'ਚ।
ਹਾਂ,
ਮਾ ਹੁਣ ਮੈਂ ਕਿੰਨੇ ਥਾਂ ਇਹ ਕੰਮ ਕਿਹੜਾ ਕਿਹੜਾ ਕੀਤਾ, ਫੈਕਟਰੀ 'ਚ ਸੇਫਟੀ 'ਚ ਮੈਂ ਕੀਤਾ ਹੋਣਾ, ਸਟੋਰ 'ਚ ਮੈਂ ਕੀਤਾ, ਸਿਰਫ ਰੂਮ 'ਚ ਮੈਂ, ਸਾਰੇ ਬੰਨੇ ਆਲ ਕੀਤਾ ਮੈਂ ਕੰਮ। ਇਹ ਆਂਦਾ ਮੈਂ ਵੀ ਮਿਸਤਰੀਆਂ ਨੇ ਕੀਤਾ, ਝੋਨਾ ਲਾਇਆ। ਮੈਂ ਰਿਜ਼ਿਊਮ 'ਚ ਥੋੜੀ ਲਿਖਣਾ ਝੋਨਾ ਲਾਇਆ ਮੈਂ। ਮੈਨੂੰ ਝੋਨਾ ਲਾਉਣ ਤੇ ਰੱਖ ਲੈ, ਮੈਂ ਕਾਰਾਂ ਝੋਨਾ ਲਾਇਆ ਕਰਾਂ ਏਜੰਸੀ ਦੇ।
ਨਹੀਂ, ਉਹ ਤੇ ਜ਼ੂਮ 'ਚ ਨਹੀਂ ਲਿਖਣਾ, ਪਰ ਕੰਮ ਤੇ ਮੈਂ ਕੀਤਾ ਹੀ ਆ।
ਏਜੰਸੀ ਦੇ ਕੋਈ ਜੇ ਓਏ ਏਜੰਸੀ ਏਜੰਸੀ ਦੀ ਛੱਤ ਤੇ ਝੋਨਾ ਲਾਇਆ ਕਰ। ਦੋ ਦੋ ਪਾਰਟ ਟਾਈਮ ਕੰਮ ਉਹਨਾਂ ਦੇ।
ਫਾਰਮਿੰਗ ਕੰਮ ਤੇ ਮਿਸਤਰੀਆਂ ਨਾਲ ਕਹਿੰਦੇ ਅਗਲੇ ਉੱਤੇ ਪਾਉਣੀ ਹੋਈ ਮੰਗਲ ਦੱਸ ਦਿਓ ਮੈਨੂੰ।
ਨਹੀਂ ਯਾਰ, ਮੈਂ ਕੰਮ ਤੇ ਵੈਸੇ ਕੀਤਾ ਹੀ ਆ। ਇੱਕ ਗੱਲ ਕਰਨ ਡਿਆ ਮੈਂ ਵੀ ਕੰਮ ਤੇ ਕੀਤਾ।
ਕੰਮ ਕੀਤਾ, ਇਹ ਕੰਮ ਐਕਸਪੀਰੀਅੰਸ ਥੋੜੀ ਲਿਖਤਾ ਤੂੰ।
ਕੰਮ ਕੀਤਾ ਤੇ ਕੰਮ ਇਹ ਥੋੜਾ ਲਿਖਣਾ ਵਾ।
ਉਹ ਇਹ ਤੇ ਨਹੀਂ ਲਿਖ ਸਕਦੇ, ਉਹ ਤੇ ਸਾਨੂੰ ਪਤਾ ਹੀ ਆ ਵੈਸੇ।
ਹੁਣ ਮੈਂ ਕੀਤਾ ਸਟੋਰ 'ਚ, ਮੈਂ ਕੀਤਾ ਸੇਫਟੀ ਡਿਪਾਰਟਮੈਂਟ 'ਚ, ਮੈਂ ਕੀਤਾ ਪੀਪੀ ਰੂਮ ਮੇਰੇ ਥੱਲੇ ਹੀ।
ਓ ਤੂੰ ਮੂੰਹ ਕਿਦਾਂ ਬਣਾਉਣਾ ਕੁੱਪੇ ਵਰਗਾ। ਇਹਦਾ ਭਾਅ ਨਹੀਂ ਵੀਡੀਓ ਵੇਖੀ ਮੈਂ।
ਤੇ ਹੁਣ ਸਟੋਰ ਜਾਂ ਸਟੋਰ ਹੈਲਪਿੰਗ 'ਚ ਵੀ ਮੈਂ ਕੀਤਾ ਨਾ ਤੇ ਲੱਗੇ ਤੇ
ਤੇ ਟੋਟਲੀ ਮੈਂ ਆਲਮੋਸਟ ਸਾਰੇ ਕੰਮ ਕੀਤੇ ਆ ਕੇ।
ਫੈਕਟਰੀ 'ਚ।
ਮੈਂ ਵੀ ਮੰਮਾ ਸਫਾਈ ਵਾਲਾ ਕੀਤਾ ਇਸ ਹਿਸਾਬ ਨਾਲ, ਜਦੋਂ ਮੈਂ ਜਾਣਾ ਤੜਕੇ ਆਪਣੇ ਟੇਬਲ ਤੇ ਮਾਰ ਦੇਣਾ ਟਾਕੀ। ਪਰ ਹੁਣ ਹੁਣ ਮਸਾਂ ਬੜਾ ਸੈੱਟ ਜਿਹਾ ਕੰਮ ਮਿਲਿਆ ਵਾ।
ਤੂੰ ਟੇਬਲ ਤੇ ਮਾਰਦਾ ਹੁਣ।
ਬਾਕੀ ਵੇਖੋ, ਸੈੱਟ ਸੈੱਟ ਰਿਹਾ, ਸੈੱਟ ਸੈੱਟ ਹੀ ਰਵੇ ਤੇ ਬਾਕੀ ਰੱਬ ਰਾਖਾ, ਜੋ ਮਹਾਰਾਜ ਨੂੰ ਚੰਗਾ ਲੱਗੇ।
ਉਹ ਉਹ ਤੇ ਫਿਰ ਅੰਮਾ, ਉਹ ਤੇ ਫਿਰ ਅਸੀਂ ਵੀ ਆਪਦੇ ਉੱਥੇ ਜਾ ਕੇ ਜਦੋਂ ਅਸੀਂ ਬਹਿੰਦੇ ਹੁੰਦੇ ਹਾਂ ਪੀਪੀ ਰੂਮ ਦੇ ਦਫ਼ਤਰ 'ਚ ਜਾ ਕੇ, ਤੇ ਫਿਰ ਤੜਕੇ ਤੜਕੇ ਫਿਰ ਮਾੜਾ ਮੋਟਾ ਕਰ ਲਈਦਾ ਸੀ।
ਹੂੰ ਹੁਣ ਤੁਸੀਂ ਦੱਸੋ
ਆ ਕੀ ਹੋਇਆ, ਅਸੀਂ ਫਾਰਮਲ ਕੱਪੜੇ ਪਾ ਕੇ ਪੀਪੀ ਰੂਮ 'ਚ ਭਾਵੇਂ ਬਹਿਣ ਦਾ ਪਿਆ, ਉਹਨੇ ਮਹੀਨਾ ਕੁ ਪਾਇਆ, ਬਾਅਦ ਜਾਂਦੇ ਐਵੇਂ ਮੁੜ ਕੇ ਝੱਗ ਡੁੱਲ ਗਈ।
ਇਹੋ ਦੱਸਣਾ ਚਾਹੁੰਦੇ ਆ ਵੀ ਕੰਮ ਲੱਭਣ ਡਏ ਆ ਕਿ ਜੇ ਕੰਮ ਹੈਗਾ ਤੇ ਸਾਨੂੰ ਕਮੈਂਟ 'ਚ ਯਾਰ ਦੱਸਿਓ। ਅਸੀਂ ਸਾਡੇ ਬੰਦੇ ਦੋ ਬੰਦੇ ਵਿਹਲੇ ਆ, ਕੰਮ ਲੱਭਣ ਡਏ ਕਿਤੇ ਤੇ ਕੰਮ ਯਾਰ ਕੋਈ ਮਿਲੇ।
ਕਿਹੜੇ ਕਿਹੜੇ
ਬਸ
ਇੱਕ ਤੇ ਆਹ ਮੈਂ
ਕਿਹੜੇ ਕਿਹੜੇ ਬੰਦੇ ਦੋ ਵੇਲੇ ਆ?
ਇੰਨਾ ਹੀ ਕਹਿ ਸਕਦੇ ਆ ਵੀ ਪਲੱਸ ਟੂ ਪਲੱਸ ਟੂ ਕੀਤੀ ਅਸੀਂ ਆ ਕਿ ਇੱਕ ਮੈਂ ਇੱਕ ਉਹ ਆ।
ਮੈਂ ਪਲੱਸ ਟੂ ਕੀਤੀ ਨੱਬੇ ਪੂਰੇ ਨੱਬੇ, ਨਹੀਂ ਨਹੀਂ, ਪੂਰੇ ਪਲੱਸ ਟੂ ਪੂਰੇ ਨੱਬੇ ਪਰਸੈਂਟ ਨੰਬਰ ਹੀ ਮੇਰੇ।
ਅੱਠ ਪਰਸੈਂਟ।
ਦਸਵੀਂ ਚ ਪਚਾਨਵੇਂ ਪਲੱਸ ਹੀ, ਪਚਾਨਵੇਂ ਪਲੱਸ ਨੰਬਰ ਆ, ਪਲਾ ਪਚਾਨਵੇਂ ਪਲੱਸ ਪਰਸੈਂਟੇਜ ਹੈ ਮੇਰੀ। ਪੜ੍ਹਾਈ ਬਹੁਤ, ਨੌਲੇਜ ਨੌਲੇਜ ਬਹੁਤ ਆਪਾਂ ਨੂੰ ਬਹੁਤ।
ਮੇਰੇ ਵੱਲ ਕੈਮਰਾ ਕਰਕੇ ਦੱਸੀ ਕੱਖ।
ਤੋਂ ਬਾਅਦ ਥੋੜਾ ਬਜਟ ਟਾਈਟ ਸੀ।
ਤੇ ਮੈਂ ਇਹ ਦੱਸਣਾ ਚਾਹੁੰਦਾ, ਅਸੀਂ ਦੋਵੇਂ ਵਿਹਲੇ ਆ। ਜੇ ਕੋਈ ਬੰਦਾ ਕੋਈ ਬਿਜ਼ਨਸਮੈਨ ਵਾਲਾ ਕੋਈ ਵੀਡੀਓ ਸਾਡੀ ਵੇਖ ਰਿਹਾ ਹੈ, ਅਸੀਂ ਅੰਮ੍ਰਿਤਸਰ ਏਰੀਏ ਜਾਂ ਤਰਨਤਾਰਨ ਏਰੀਏ ਦੇ ਵਿੱਚ ਆ ਸਕਦੇ ਆ।
ਪਹਿਲੀ ਗੱਲ ਤੈਨੂੰ ਇਹ ਗੱਲ ਆ ਵੀ ਮੈਂ ਕਰਨਾ ਟਾਈਮ ਨਹੀਂ ਤਾਂ ਵੀਡੀਓ ਵੇਖੇ।
ਉਹ ਯਾਰ ਬਿਜ਼ਨਸਮੈਨ ਨਹੀਂ, ਕੋਈ ਬੰਦਾ ਉਹੋ ਜਿਹਾ ਵੇਖਣ ਡਿਆ ਜਿਹੜਾ ਸਾਨੂੰ ਕੰਮ ਦੱਸ ਸਕੇ, ਤੇ ਕਮੈਂਟ ਕਰਕੇ ਯਾਰ ਦੱਸ ਦਿਓ, ਅਸੀਂ ਆਪੇ ਤੁਹਾਡੇ ਨਾਲ ਕੰਟੈਕਟ
ਇਹ ਤੋਂ ਕਲਿੱਪ ਇੰਨੀ ਕੁ ਅੱਗੇ ਲਾਦੀ ਨਾ।
ਚੱਲ ਠੀਕ ਆ, ਇੰਨੀ ਕਲਿੱਪ ਮੈਂ ਅੱਗੇ ਲਾ ਦੂੰ ਕੱਟ ਕੇ ਆ ਜਿਹੜੀ।
ਬਾਅਦ ਚ ਕਰਾਂਗੇ। ਠੀਕ ਹੈ, ਦੱਸ ਦਿਓ।
ਨੌਲੇਜ ਸਾਨੂੰ ਬੜੀ ਹਰ ਇੱਕ ਚੀਜ਼ ਦੀ। ਉਹ ਦੰਦੀ ਵੱਢੀ ਗਈ, ਕਿਸੇ ਨੇ ਗਾਲ ਕੱਢੀ ਲੱਗਦਾ ਲੱਗ ਗਿਆ ਪਤਾ।
ਇਹ ਵੀ ਨੌਲੇਜ ਇਹਨੂੰ ਮੂੰਹ 'ਚ ਗਾਲ ਕੱਢਣ ਨਿਕਲ ਚੱਲੀ ਹੁਣੇ।
ਦੰਦੀ ਵੱਢੀ ਗਈ, ਕਿਸੇ ਨੇ ਗਾਲ ਕੱਢੀ ਹੋਣੀ ਆ। ਠੀਕ ਆ, ਨੌਲੇਜ ਸਾਨੂੰ ਟੈਕ ਬਾਰੇ ਪੂਰੀ ਜਾਣਕਾਰੀ, ਉਹ ਤੈਨੂੰ ਸਾਰੇ ਪੂਰਾ ਮਾਰਕੀਟਿੰਗ ਬਾਰੇ ਵੀ ਜਾਣਕਾਰੀ, ਅਸੀਂ ਜੋ ਮਰਜ਼ੀ ਕਰ ਸਕਦੇ ਹਾਂ।
ਚਲੋ ਠੀਕ ਹੈ, ਮਿਲਦੇ ਤੁਹਾਨੂੰ ਬਾਅਦ ਚ। ਵਾਧੂ ਗੱਲਾਂ ਬਾਤਾਂ ਕਰ ਲਈਆਂ ਵਾ ਹੁਣ।
ਇਲੈਕਟ੍ਰੀਸ਼ਨ ਦਾ ਕੰਮ ਵੀ ਕਰ ਸਕਦੇ ਹਾਂ,
ਹਾਂ, ਮੋਟਰਸਾਈਕਲ ਚਲਾ ਲੈਂਦੇ ਆ, ਜੇ ਡਰਾਈਵਰ ਰੱਖਣਾ ਮੋਟਰਸਾਈਕਲ ਤੇ ਹੁਸਨ ਹੈਗਾ।
ਨਹੀਂ ਕਾਕਾ, ਵੇਖ ਲਾ, ਮੈਂ ਤੇ ਉੱਧਰ ਜਾਣਾ ਹੀ।
ਗੱਡੀ ਵੀ ਚਲਾ ਲਾਂਗੇ, ਗੱਡੀ।
ਹਨੇਰਾ ਵੇਖੋ ਕਿੰਨਾ ਵਾ, ਇੱਧਰ ਰੱਖੋ ਵਿੱਚ ਉਹ ਆਹ ਦਿਖਣ ਡਿਆ ਮਸਾਂ ਹੀ ਆਹ ਉਸਨੀ।
ਸੋ ਗਾਇਸ, ਜਿਵੇਂ ਤੁਸੀਂ ਵੇਖਿਆ, ਅੱਜ ਅਸੀਂ ਕੰਮ ਤੇ ਗਿਆ ਹਾਂ ਮੈਂ ਤੇ ਪਹਿਲਾ ਦਿਨ ਹੀ ਵਧੀਆ ਲੱਗਾ ਆ, ਤੇ ਕੱਲ ਫੇਰ ਜਾਊਂਗਾ ਤਿਆਰ ਹੋ ਕੇ, ਕੱਲ ਦਾ ਫੇਰ ਉਹੀ ਵਲੌਗ। ਬਾਕੀ ਅੱਜ ਦੇ ਵਲੌਗ ਵਿੱਚ ਇਹੋ ਕੁਛ ਹੀ ਜੇ, ਕਿਉਂਕਿ ਵਲੌਗ ਜ਼ਿਆਦਾ ਬਣਿਆ ਨਹੀਂ। ਜੇ ਵਲੌਗ ਚੰਗਾ ਲੱਗਾ ਤਾਂ ਲਾਈਕ ਕਰਿਓ, ਜੇ ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ੍ਹ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਹੁੰਦੇ ਲਈ ਬਾਏ ਬਾਏ, ਗੁੱਡ ਨਾਈਟ।